ਲੱਗਦਾ ਕਿ ਹੁਣ ਤੱਕ ਦੀ ਠੰਡ ਨੇ ਵੱਟ ਕੱਢੇ ਪਏ ਪੂਰੀ ਤਰ੍ਹਾਂ?
ਬਿਲਕੁਲ ਜੀ, ਪੂਰੇ ਵੱਟ ਕੱਢੇ ਹੋਏ ਨੇ। ਪਹਿਲਾਂ ਨਾਲੋਂ ਕੁਝ ਜ਼ਿਆਦਾ ਇਸ ਵਾਰ ਠੰਡ ਪੈ ਰਹੀ ਹੈ ਵੈਸੇ।
ਬਹੁਤ ਜ਼ਿਆਦਾ, ਮੈਨੂੰ ਲੱਗਦਾ ਇਸ ਵਾਰ ਤਾਂ ਸ਼ਿਮਲੇ ਨਾਲੋਂ ਵੀ ਜ਼ਿਆਦਾ ਹੀ ਲੱਗਦਾ ਪਿਆ ਸਿਸਟਮ ਨਾ।
ਬਰਫ਼ ਦੀ ਕਮੀ ਮਤਲਬ ਰਹਿ ਗਈ ਹੈ।
ਹਾਂ, ਬਾਕੀ ਇੱਕ- ਮਤਲਬ ਇਕੁਅਲ ਹੀ ਹੈ, ਬਰਫ਼ ਦੀ ਕਮੀ ਹੈਗੀ।
ਲੇਡੀਜ਼ ਜਿਹੜੀਆਂ ਹੁੰਦੀਆਂ ਨਾ, ਜਿੰਨੀ ਮਰਜ਼ੀ ਕੜਾਕੇ ਦੀ ਠੰਡ ਹੋਵੇ, ਸਵੈਟਰ ਨਹੀਂ ਪਾਉਂਦੀਆਂ ਕਿ ਸੂਟ ਦੀ ਸ਼ੋਅ ਖਰਾਬ ਹੋ ਜਾਣੀ ਹੈ।
ਸਹੀ ਗੱਲ ਆ ਮੈਮ, ਸਹੀ ਗੱਲ ਆ।
ਸੋ ਖਰਾਬ ਹੁੰਦੀ ਹੈ ਸੂਟ ਦੀ।
ਜੋ ਡਿਊਟੀ ਕਰਦੇ ਨੇ, ਅਪ ਡਾਊਨ ਕਰਦੇ ਨੇ, ਦੂਰ ਨੇੜੇ ਜਾਂਦੇ ਨੇ, ਤੇ ਜੇ ਧੁੰਦਾਂ ਇਦਾਂ ਹੀ ਪੈਂਦੀਆਂ ਰਹੀਆਂ ਤਾਂ ਅ, ਸਰਕਾਰ ਨੂੰ ਚਾਹੀਦਾ ਵੀ ਛੁੱਟੀਆਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਦੇਖਦੇ ਹਾਂ ਕਿੰਨੇ ਐਕਸੀਡੈਂਟ ਹੁੰਦੇ ਨੇ।
ਸਰ, ਟੂ ਵੀਲਰ ਤੇ ਜਾ ਰਹੇ ਹੋ, ਦੋ ਬੱਚੇ ਵੀ ਨਾਲ ਨਾਲ ਬੈਗ ਵੀ। ਸੋ ਟ੍ਰੈਫਿਕ ਪੁਲਿਸ ਦੀ ਇੱਕ ਅਨੋਖੀ ਪਹਿਲ ਵੀ ਦੇਖਣ ਨੂੰ ਮਿਲ ਰਹੀ ਹੈ ਕਿੱਥੇ ਅ, ਜਿੱਥੇ ਕਿ ਅਸੀਂ ਹਮੇਸ਼ਾ ਹੀ ਅ, ਪੁਲਿਸ ਮੁਲਾਜ਼ਮਾਂ ਨੂੰ ਨੈਗੇਟਿਵ ਤੌਰ ਤੇ ਵੀ ਕਵਰ ਕਰਦੇ ਹਾਂ ਤੇ ਨਾਲ ਦੇ ਨਾਲ ਜਿਹੜਾ ਪਲੱਸ ਪੁਆਇੰਟ ਆ ਉਹ ਵੀ ਦੇਖਣ ਨੂੰ ਮਿਲ ਰਿਹਾ ਟ੍ਰੈਫਿਕ ਪੁਲਿਸ ਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਬਹੁਤ ਸਮੇਂ ਤੋਂ ਲੋਕ ਕਹਿੰਦੇ ਆ ਕਿ ਹਰ ਵਾਰੀ ਇਸ ਵਾਰ ਠੰਡ ਬੜੀ ਜ਼ਿਆਦਾ ਪੈਣੀ ਹੈ, ਇਸ ਵਾਰ ਠੰਡ ਬੜੀ ਜ਼ਿਆਦਾ ਪੈਣੀ ਹੈ। ਜਿਹੜੇ ਲੋਕ ਕਹਿੰਦੇ ਕਿ ਹੁਣ ਤੱਕ ਤਾਂ ਠੰਡ ਪਈ ਨਹੀਂ, ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਪਿਛਲੇ ਦਿਨੀ ਜਿਹੜੀ ਲੋਹੜੀ ਦੀ ਰਾਤ ਲੰਘੀ ਹੈ, ਕਿੰਨੀ ਬਰਫੀਲੀ ਰਾਤ ਸੀਗੀ ਔਰ ਜਿਹੜੇ ਠੰਡ ਜਿਹੜੀ ਹੈ ਵੱਟ ਕੱਢਦੀ ਹੋਈ ਹੈ ਨਜ਼ਰ ਆ ਰਹੀ ਹੈ। ਆਮ ਜਨਤਾ ਨੂੰ ਪੁੱਛਦੇ ਹਾਂ ਕਿ ਉਹ ਬਚਾਅ ਦੇ ਲਈ ਕੀ ਕੁਝ ਕਰ ਰਹੇ। ਤੁਸੀਂ ਦੇਖ ਸਕਦੇ ਹੋ ਜਿਹੜੇ ਅ, ਵਾਹਨ ਚਾਲਕ ਨੇ ਉਹ ਆਪਣੇ ਆਪ ਨੂੰ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ। ਟੂ ਵੀਲਰ ਵਾਲੇ ਖਾਸ ਕਰਕੇ ਉਹਨਾਂ ਨੇ ਪੂਰੀ ਤਰ੍ਹਾਂ ਆਪਣਾ ਮੂੰਹ ਸਿਰ ਲਪੇਟਿਆ ਹੋਇਆ, ਟੋਪੀਆਂ ਪਾਈਆਂ ਹੋਈਆਂ, ਲੋਈਆਂ ਲਿੱਤੀਆਂ ਹੋਈਆਂ ਤੇ ਨਾਲ ਦੇ ਨਾਲ ਦਸਤਾਨੇ ਵਗੈਰਾ ਵੀ ਪਾਏ ਹੋਏ ਨੇ ਤਾਂ ਜੋ ਇਸ ਕੜਕਾ ਕੜਾਕੇ ਦੀ ਠੰਡ ਤੋਂ ਬਚਿਆ ਜਾ ਸਕੇ। ਤੇ ਆਮ ਜਨਤਾ ਨੂੰ ਅਸੀਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਹਿਲੇ ਦੀ ਠੰਡ ਤੇ ਹੁਣ ਦੀ ਠੰਡ ਵਿੱਚ ਕਿੰਨਾ ਕੁ ਫਰਕ ਹੈ, ਕੀ ਲੱਗਦਾ ਕਿ ਠੰਡ ਦੇ ਵਿੱਚ ਕਿੱਦਾਂ ਬਚਾਅ ਕੀਤਾ ਜਾ ਸਕਦਾ ਹੈ। ਆਮ ਜਨਤਾ ਜਿਹੜੀ ਆਮ ਪਬਲਿਕ ਹੈ ਜਿਹੜੀ ਇਸ ਠੰਡ ਨਾਲ ਜੂਝਦੀ ਹੋਈ ਨਜ਼ਰ ਆ ਰਹੀ ਹੈ, ਅ, ਕੜਾਕੇ ਦੀ ਠੰਡ ਹੈ, ਉਹਨਾਂ ਨੂੰ ਪੁੱਛਦੇ ਹਾਂ ਉਹਨਾਂ ਦੇ ਵਿਚਾਰ। ਠੰਡ 'ਚ ਬਾਈਕ ਚਲਾਉਣੀ ਕਿੰਨੀ ਔਖੀ ਲੱਗਦੀ ਹੈ?
ਬਹੁਤ ਜ਼ਿਆਦਾ ਔਖੀ ਹੈ ਜੀ।
ਅ, ਤੁਸੀਂ ਸਿਰ ਵੀ ਲਪੇਟਿਆ, ਲੋਈ ਵੀ ਲਿੱਤੀ ਹੋਈ ਹੈ, ਤੇ ਕੀ ਲੱਗਦਾ ਕਿ ਹੁਣ ਤੱਕ ਦੀ ਠੰਡ ਨੇ ਵੱਟ ਕੱਢੇ ਪਏ ਪੂਰੀ ਤਰ੍ਹਾਂ?
ਬਿਲਕੁਲ ਜੀ, ਪੂਰੇ ਵੱਟ ਕੱਢੇ ਹੋਏ ਨੇ। ਪਹਿਲਾਂ ਨਾਲੋਂ ਕੁਝ ਜ਼ਿਆਦਾ ਇਸ ਵਾਰ ਠੰਡ ਪੈ ਰਹੀ ਹੈ ਵੈਸੇ।
ਹੱਡਾਂ ਨੂੰ ਚੀਰਦੀ ਪਈ ਹੈ ਇਹ ਹਵਾ ਜਿਹੜੀ ਹੈ, ਠੰਡੀ ਹਵਾ ਬਰਫੀਲੀ ਚੱਲ ਰਹੀ ਹੈ।
ਠੰਡੀ ਹਵਾ ਚੱਲ ਰਹੀ ਹੈ।
ਕੀ ਲੱਗਦਾ ਬਚਾਅ ਲਈ ਕੀ ਕੀ ਕਰਨਾ ਚਾਹੀਦਾ?
ਬਚਾਅ ਲਈ ਮੈਮ ਸਾਰਾ ਕੁਝ ਦਸਤਾਨੇ ਜਾਂ ਉੱਪਰ ਆਪਣਾ ਮੋਟਾ ਕੱਪੜਾ ਪਾ ਕੇ ਚੱਲਣਾ ਚਾਹੀਦਾ।
ਇੰਨੀ ਸੇਫਟੀ ਰੱਖਣੀ ਚਾਹੀਦੀ ਆਪਣੀ।
ਉਹ ਕਹਿੰਦੇ ਸੀ ਠੰਡ ਨਹੀਂ ਪੈ ਰਹੀ, ਠੰਡ ਨਹੀਂ ਪੈ ਰਹੀ, ਹੁਣ ਠੰਡ ਨੇ ਪੂਰੀ ਤਰ੍ਹਾਂ ਵੱਟ ਕੱਢੇ ਹੋਏ ਆ, ਟੋਪੀਆਂ ਪਵਾਈਆਂ, ਜੈਕਟਾਂ ਪਵਾਈਆਂ। ਕੀ ਲੱਗਦਾ ਕਿੰਨੀ ਕੁ ਜ਼ਿਆਦਾ ਬਰਫੀਲੀ ਹਵਾ ਚੱਲ ਰਹੀ ਹੈ?
ਬਹੁਤ ਜ਼ਿਆਦਾ, ਮੈਨੂੰ ਲੱਗਦਾ ਇਸ ਵਾਰ ਤਾਂ ਸ਼ਿਮਲੇ ਨਾਲੋਂ ਵੀ ਜ਼ਿਆਦਾ ਹੀ ਲੱਗਦਾ ਪਿਆ ਸਿਸਟਮ ਨਾ। ਕਹਿੰਦੇ ਆ ਨਾ ਸ਼ਿਮਲੇ ਇਸ ਵਾਰ ਨਿਊ ਇਅਰ ਤੇ ਸਨੋ ਨਹੀਂ ਪਈ, ਮੈਨੂੰ ਲੱਗਦਾ ਇੱਥੇ ਉਹ ਸਿਸਟਮ ਹੋ ਗਿਆ ਹੁਣ।
ਅੱਛਾ, ਸਿਰਫ ਬਰਫ਼ ਦੀ ਕਮੀ ਮਤਲਬ ਰਹਿ ਗਈ ਹੈ।
ਹਾਂ, ਬਾਕੀ ਇੱਕ- ਮਤਲਬ ਇਕੁਅਲ ਹੀ ਆ, ਬਰਫ਼ ਦੀ ਕਮੀ ਹੈਗੀ।
ਆ ਲੱਗਦਾ ਕਿ ਆਪਣੇ ਬਚਾਅ ਵੀ ਨਾਲ ਨਾਲ ਕਰਨੇ ਚਾਹੀਦੇ ਠੰਡ ਤੋਂ ਬਚਣ ਲਈ। ਅਹ ਜਿਹੜੀਆਂ ਲੇਡੀਜ਼ ਹੈ, ਖਾਸ ਕਰਕੇ ਜਿਹੜੀਆਂ ਘਰਾਂ 'ਚ ਕੰਮ ਕਰਦੀਆਂ, ਹੱਡਾਂ ਨੂੰ ਜਦੋਂ ਚੀਰਦੀ ਹੈ ਠੰਡ, ਉਦੋਂ ਬਚਾਅ ਵੀ ਆਪਣਾ ਨਾਲ ਨਾਲ ਕਰਨਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ ਜੀ। ਹੁਣ ਤਾਂ ਗਰਮ ਕੱਪੜੇ ਬਥੇਰੇ, ਲੇਡੀਜ਼ ਨੂੰ ਤਾਂ ਪੂਰਾ ਚਾਅ ਚੜਿਆ ਹੋਣਾ ਚਾਹੀਦਾ, ਗਰਮ ਨਵੇਂ ਨਵੇਂ ਸਟਾਕ ਨਿਕਲੇ ਪਏ ਆ ਸੂਟਾਂ ਦੇ। ਸਰਦੀਆਂ ਵਾਲੇ ਸੂਟ ਲੈਣ ਜਾਂਦੀਆਂ ਪ੍ਰੋਪਰ ਵਧੀਆ, ਚਲੋ ਉਹਨਾਂ ਦੇ ਤਾਂ ਨਜ਼ਾਰੇ ਆ, ਨਾਲੇ ਠੰਡ 'ਚ ਹੀ ਵਿਆਹ ਹੁੰਦੇ, ਨਵੇਂ ਨਵੇਂ ਸੂਟ ਪਾਓ, ਠੀਕ ਆ। ਵਿਆਹ 'ਚ ਕੋਈ ਠੰਡ ਨਹੀਂ ਹੈਗੀ, ਪਰ ਅਸੀਂ ਵੀ ਵਿਆਹ ਦੀ ਸ਼ਾਪਿੰਗ
ਹਾਂ, ਇਹ ਗੱਲ ਇਹ ਗੱਲ ਦੇਖਣ ਨੂੰ ਮਿਲਦੀ ਹੈ ਕਿ ਅਕਸਰ ਲੇਡੀਜ਼ ਜਿਹੜੀਆਂ ਹੁੰਦੀਆਂ ਨਾ, ਜਿੰਨੀ ਮਰਜ਼ੀ ਕੜਾਕੇ ਦੀ ਠੰਡ ਹੋਵੇ, ਸਵੈਟਰ ਨਹੀਂ ਪਾਉਂਦੀਆਂ ਕਿ ਸੂਟ ਦੀ ਸ਼ੋਅ ਖਰਾਬ ਹੋ ਜਾਣੀ ਹੈ।
ਸਹੀ ਗੱਲ ਆ ਮੈਮ, ਸਹੀ ਗੱਲ ਆ।
ਸੋ ਖਰਾਬ ਹੁੰਦੀ ਹੈ ਸੂਟ ਦੀ, ਹਨਾ।
ਕੀ ਲੱਗਦਾ ਕਿਉਂ ਉਹਨਾਂ ਨੂੰ ਠੰਡ ਨਹੀਂ ਲੱਗਦੀ ਉਦੋਂ? ਘਰ ਤਾਂ ਬਹੁਤ ਠੰਡ ਲੱਗਦੀ।
ਨਹੀਂ, ਫੀਲ ਨਹੀਂ ਹੁੰਦੀ ਉਸ ਟਾਈਮ, ਐਕਸਾਈਟਮੈਂਟ ਹੁੰਦੀ ਹੈ ਨਿਊ।
ਕਾਦੀ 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 ਐਕਸਾਈਟਮੈਂਟ ਹੁੰਦੀ ਹੈ ਕਿ ਅਸੀਂ ਸੋਹਣੇ
ਆਪਣੇ ਸੂਟ ਦੀ ਦਿਖਾਉਣ ਦੀ ਵੀ ਮੈਂ ਬੈਸਟ ਲੈ ਕੇ ਆਈ ਹਾਂ ਕੁਛ।
ਅੱਛਾ, ਮਤਲਬ ਮੈਂ ਸੋਹਣੀ ਲੱਗ ਰਹੀ ਹਾਂ।
ਯੈਸ, ਓਕੇ।
ਹਰ ਵਾਰ ਇਦਾਂ ਹੀ ਇੰਨੀ ਹੁੰਦੀ ਹੈ, ਪਿਛਲੀ ਤੋਂ ਪਿਛਲੀ ਵਾਰ ਵੀ ਬਹੁਤ ਜ਼ਿਆਦਾ ਸੀ ਜਦੋਂ ਭਗਵਾਨ ਅ, ਜਦੋਂ ਛੁੱਟੀਆਂ ਵੱਧ ਗਈਆਂ ਸੀ, ਵੀਹ ਤਰੀਕ ਤੱਕ I think ਹੋ ਗਈਆਂ ਸੀ ਪਿਛਲੀ ਤੋਂ ਪਿਛਲੀ ਵਾਰ। ਹੁਣ ਵੀ ਜੇ ਤਾਂ ਧੁੱਪਾਂ ਨਿਕਲਣ ਲੱਗ ਗਈਆਂ ਤਾਂ ਅਮ, ਅ, ਸਕੂਲ ਲੱਗਣੇ ਚਾਹੀਦੇ ਨੇ, ਅਦਰਵਾਈਜ਼ ਛੁੱਟੀਆਂ ਹੋਣੀਆਂ ਚਾਹੀਦੀਆਂ ਨੇ ਕਿਉਂਕਿ ਠੰਡ ਬਹੁਤ ਜ਼ਿਆਦਾ ਵਾ।
ਕੀ ਕੀ ਲੱਗਦਾ ਕਿ ਜਿਹੜੇ ਲੇਡੀਜ਼ ਦੇ ਖਾਸ ਕਰਕੇ, ਅਗਰ ਖਾਸ ਕਰਕੇ ਟੀਚਰਸ ਨੇ, ਉਹਨਾਂ ਨੂੰ ਘਰ ਦਾ ਵੀ ਕਰਨਾ ਪੈਂਦਾ, ਬਾਹਰ ਦਾ ਵੀ, ਹੋਰ ਵੀ ਕਈ ਇਦਾਂ ਦੇ ਫੀਲਡ ਨੇ ਜਿਹਦੇ 'ਚ ਲੋਕਾਂ ਨੂੰ ਡਬਲ ਡਬਲ ਕੰਮ ਕਰਨੇ ਪੈਂਦੇ ਨੇ, ਤੇ ਉਹਨਾਂ ਦੇ ਵਿੱਚ ਠੰਡ ਦੇ ਵਿੱਚ ਖਾਸ ਕਰਕੇ ਜਦੋਂ ਦਿਲ ਨਹੀਂ ਕਰਦਾ ਤੇ ਉਦੋਂ ਕੀ ਲੱਗਦਾ ਕਿ ਕਿਆ- ਕਿੰਨਾ ਕੁ ਬਚਾਅ ਹੋਣਾ ਚਾਹੀਦਾ ਇਨਸਾਨ ਦਾ?
ਮੈਮ, ਜੋ ਡਿਊਟੀ ਕਰਦੇ ਨੇ, ਅਪ ਡਾਊਨ ਕਰਦੇ ਨੇ, ਦੂਰ ਨੇੜੇ ਜਾਂਦੇ ਨੇ, ਤੇ ਜੇ ਧੁੰਦਾਂ ਇਦਾਂ ਹੀ ਪੈਂਦੀ ਰਹੀਆਂ ਤਾਂ ਅ, ਸਰਕਾਰ ਨੂੰ ਚਾਹੀਦਾ ਵੀ ਛੁੱਟੀਆਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਆਪਾਂ ਦੇਖਦੇ ਹਾਂ ਕਿੰਨੇ ਐਕਸੀਡੈਂਟ ਹੁੰਦੇ ਨੇ, ਲੋਕਾਂ ਦਾ ਕਿੰਨਾ ਨੁਕਸਾਨ ਹੁੰਦਾ ਹੈ, ਫਿਜ਼ੀਕਲ ਵੱਲੋਂ ਵੀ, ਵਹੀਕਲ ਵੀ ਖਰਾਬ ਹੁੰਦੇ ਨੇ, ਤਾਂ ਛੁੱਟੀਆਂ ਤਾਂ ਹੋਣੀਆਂ ਹੀ ਚਾਹੀਦੀਆਂ। ਠੰਡ ਜੇ ਧੁੱਪਾਂ ਲੱਗਣ ਲੱਗੀ ਫਿਰ ਤਾਂ ਸਕੂਲ ਲੱਗਣੇ ਚਾਹੀਦੇ ਨੇ, ਬੱਚਿਆਂ ਦਾ ਵੀ ਲਾਸ ਹੁੰਦਾ ਇਹਦੇ ਵਿੱਚ।
ਮੂੰਹ ਸਿਰ ਕੱਜਿਆ ਹੋਇਆ ਸੀ ਤੁਸੀਂ ਵੀ ਹੈ, ਉਹ ਰੋਡ ਕ੍ਰਾਸ ਕਰ ਰਹੇ ਸੀ। ਕੀ ਲੱਗਦਾ ਕਿ ਇਹ ਜ਼ਰੂਰ ਬਚਾਅ ਜ਼ਰੂਰੀ ਹੈ ਨਾਲ?
ਬਹੁਤ ਜ਼ਰੂਰੀ ਹੈ ਮੈਮ, ਅਸੀਂ ਤਾਂ ਆਪ ਬਹੁਤ ਸੇਫਲੀ ਤੁਰੇ। ਹੁਣ ਦੇਖੋ ਵਾਹਨ ਸਾਨੂੰ ਖੜੇ ਵੀ ਨਹੀਂ ਦੇਖਦੇ ਪਏ ਹੈਗੇ ਤੇ ਲੰਘਾਈ ਜਾਂਦੇ ਨੇ। ਸੇਫਟੀ ਬਹੁਤ ਜ਼ਰੂਰੀ ਆ, ਜੋ ਲੋਕ ਅੱਜ ਕੱਲ੍ਹ ਨਹੀਂ ਫੋਲੋ ਕਰਦੇ ਪਏ ਹੈਗੇ।
ਸਰ, ਟੂ ਵੀਲਰ ਤੇ ਜਾ ਰਹੇ ਹੋ, ਦੋ ਬੱਚੇ ਵੀ ਨਾਲ, ਨਾਲ ਬੈਗ ਵੀ ਤੇ ਇੰਨੀ ਠੰਡ ਦੇ ਵਿੱਚ ਬਚਾਅ ਵੀ ਜ਼ਰੂਰੀ ਹੈ।
ਜੀ।
ਕੀ ਲੱਗਦਾ ਕਿ ਠੰਡ ਤੋਂ ਬਚਦੇ ਬਚਾਉਂਦੇ ਵੀ ਤੁਸੀਂ ਦਰਬਾਰ ਸਾਹਿਬ ਪਹੁੰਚ ਰਹੇ ਹੋ?
ਜੀ।
ਹਾਂ, ਤੇ ਲੱਗਦਾ ਨਹੀਂ ਔਖਾ ਨਹੀਂ ਹੁੰਦਾ ਟੂ ਵੀਲਰ ਤੇ?
ਔਖਾ ਤਾਂ ਹੁੰਦਾ ਸਰ।
ਦਸਤਾਨੇ ਪਾਏ ਤੁਸੀਂ?
ਜੀ, ਹਾਂਜੀ ਹਾਂਜੀ।
ਸੋ ਟ੍ਰੈਫਿਕ ਪੁਲਿਸ ਦੀ ਇੱਕ ਅਨੋਖੀ ਪਹਿਲ ਵੀ ਦੇਖਣ ਨੂੰ ਮਿਲ ਰਹੀ ਹੈ ਕਿੱਥੇ ਅ, ਜਿੱਥੇ ਕਿ ਅਸੀਂ ਹਮੇਸ਼ਾ ਹੀ ਅ, ਪੁਲਿਸ ਮੁਲਾਜ਼ਮਾਂ ਨੂੰ ਨੈਗੇਟਿਵ ਤੌਰ ਤੇ ਵੀ ਕਵਰ ਕਰਦੇ ਹਾਂ ਤੇ ਨਾਲ ਦੇ ਨਾਲ ਜਿਹੜਾ ਪਲੱਸ ਪੁਆਇੰਟ ਆ ਉਹ ਵੀ ਦੇਖਣ ਨੂੰ ਮਿਲ ਰਿਹਾ ਟ੍ਰੈਫਿਕ ਪੁਲਿਸ ਦਾ। ਇੱਕ ਗੱਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਲੱਗਦਾ ਕਿ ਇੰਨੀ ਜ਼ਿਆਦਾ ਠੰਡ ਪੈ ਰਹੀ ਹੈ ਤੇ ਠੰਡ ਦੇ ਨਾਲ ਨਾਲ ਕੀ ਹਿਦਾਇਤਾਂ ਤੁਸੀਂ ਦਿੰਦੇ ਹੋ ਆਮ ਜਨਤਾ ਨੂੰ, ਆਮ ਪਬਲਿਕ ਨੂੰ?
ਠੰਡ ਵਿੱਚ ਅਸੀਂ ਤਾਂ ਇਹ ਕੰਮ ਆ, ਜੇ ਤਾਂ ਕੋਈ ਜ਼ਿਆਦਾ ਕਿਸੇ ਨੂੰ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ, ਤਾਂ ਆਪਣੇ ਘਰ ਬੈਠੋ।
ਆਪਣੇ ਬੱਚਿਆਂ ਨੂੰ ਸਕੂਟਰ 'ਤੇ ਜਾਂ ਮੋਟਰਸਾਈਕਲ, ਬਾਈਕ 'ਤੇ ਅੱਗੇ ਨਾ ਉਠਾਓ।
ਹੂੰ
ਉਹਨਾਂ ਟੋਪੀ ਵਗੈਰਾ, ਗਲਵਜ਼ ਵਗੈਰਾ ਪਾ ਕੇ ਰੱਖੋ ਉਹਨਾਂ ਨੂੰ।
ਹੂੰ ਤੇ ਕੀ ਲੱਗਦਾ ਧੁੰਦ ਦੇ ਕਾਰਨ ਐਕਸੀਡੈਂਟਾਂ ਦੇ ਵਿੱਚ ਵਾਧਾ ਹੁੰਦਾ?
ਹੋ ਜਾਂਦਾ, ਜਦ ਥੋੜ੍ਹੀ ਵਿਜ਼ੀਬਿਲਟੀ ਘੱਟ ਜਾਂਦੀ ਫਿਰ ਉਹਦੇ ਪ੍ਰੋਬਲਮ ਆਉਂਦੀ ਥੋੜ੍ਹੀ ਕਰਕੇ ਉਹਦੇ ਧੁੰਦ ਕਰਕੇ।
ਹੂੰ ਆ ਹੁਣ ਜਿਵੇਂ ਠੰਡ ਜ਼ਿਆਦਾ ਪੈ ਰਹੀ ਹੈ, ਲੋਹੜੀ ਦੀ ਰਾਤ ਬਹੁਤ ਬਰਫੀਲੀ ਰਾਤ ਜਿਵੇਂ ਹੁੰਦੀ ਹੈ, ਉੱਦਾਂ ਲੰਘੀ ਹੈ, ਤੇ ਕੀ ਲੱਗਦਾ ਕਿ ਲੋਕਾਂ ਨੂੰ ਇਹ ਹਿਦਾਇਤਾਂ ਜਿਹੜੀਆਂ ਮੰਨਣੀਆਂ ਚਾਹੀਦੀਆਂ, ਕਿਉਂਕਿ ਇਹ ਮੰਨਣ ਦੇ ਨਾਲ ਨਾਲ ਉਹਨਾਂ ਦੀ ਆਪਣੀ ਸੇਫਟੀ ਵੀ ਜ਼ਰੂਰੀ ਹੈ?
ਬਿਲਕੁਲ ਬਿਲਕੁਲ ਮੰਨਣੀ ਚਾਹੀਦੀ ਹੈ, ਠੰਡ ਤਾਂ ਹੈ ਹੀ ਹੈ ਜੀ।
ਹੂੰ
ਬੱਚਿਆਂ ਨੂੰ ਸੇਫ ਰੱਖੋ ਆਪਣੀ, ਜਾਂ ਕੋਈ ਆਪਣਾ ਜੀ ਕੋਈ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲੋ, ਨਹੀਂ ਤਾਂ ਕੋਈ ਲੋੜ ਨਹੀਂ ਬਾਹਰ ਨਿਕਲਣ ਦੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਪਬਲਿਕ ਨੂੰ?
ਪਬਲਿਕ ਨੂੰ ਇਹ ਕਿ ਆਪਣਾ ਬਚਾਅ ਰੱਖੋ ਠੰਡ ਤੋਂ ਜੀ।
ਟ੍ਰੈਫਿਕ ਪੁਲਿਸ ਵੱਲੋਂ ਵੀ ਹਿਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਆਪਣਾ ਬਚਾਅ ਰੱਖਦੇ ਰੱਖਦੇ ਤੇ ਇਸ ਠੰਡ ਨੂੰ ਦਾ ਮੁਕਾਬਲਾ ਕਰੋ ਤੇ ਨਾਲ ਦੀ ਨਾਲ ਇਸ ਠੰਡ ਤੋਂ ਬਚਦੇ ਬਚਾਉਂਦੇ ਆਪਣੇ ਕੰਮਕਾਰ ਵੀ ਕਰੋ। ਸੋ ਅਜਿਹੀਆਂ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ, city home news.